ਅੱਜ ਹੀ ਹਲਕਾ ਬਾਬਾ ਨਾਨਕ ਦੇ ਪਿੰਕ ਕੋਟਲੀ ਸੂਰਤ ਮੰਡੀ ਦੇ 28 ਸਾਲਾ ਨੌਜਵਾਨ ਦੇ 사ウਦੀ ਅਰਬ ਚ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਮ੍ਰਿਤਕ ਨੌਜਵਾਨ ਦੀ ਮੌਤ ਦੀ ਖਬਰ ਮਿਲਦੇ ਹੀ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਤੇ ਰਿਸ਼ਤੇਦਾਰਾਂ ਨੇ ਕੀ ਦੱਸਿਆ ਤੁਸੀਂ ਵੀ ਸੁਣੋ ਸਾਡਾ ਪਿੰਡ ਕੋਟਲੀ ਸੂਬਤ ਮੱਲੀ ਹੈ ਜੀ ਤਸੀਲ ਡੇਰਾ ਬਾਬਾ ਨਾਨਕ ਜ਼ਿਲ੍ਹਾ ਗੁਰਦਾਸਪੁਰ ਇਹਦਾ ਨਾਮ ਪਰਮਜੀਤ ਸਿੰਘ ਆ ਜੀ ਮੇਰਾ ਗਗਨਦੀਪ ਸਿੰਘ ਭਤੀਜਾ ਲੱਗਦਾ ਸੀ ਆਪਣੀ ਰੋਜੀ ਰੋਟੀ ਕਮਾਉਣ ਵਾਸਤੇ ਸਾਊਦੀ ਅਰਬ ਗਿਆ ਸੀਗਾ ਤੇ ਉੱਥੇ ਅਚਾਨਕ ਉਹਨੂੰ ਅਟੈਕ ਹੋਣ ਨਾਲ ਜਿਹਦੀ ਉਹ ਮੌਤ ਹੋ ਗਈ ਤੇ ਉਹ ਸਾਨੂੰ ਪਤਾ ਲੱਗਾ ਕੱਲ ਉਹਨਾਂ ਦੇ ਜੋ ਸੰਪਰਕ ਜਿਹੜੇ ਸੀ ਉਧਰੋਂ ਮੁੰਡੇ ਉਹਨਾਂ ਦੱਸਿਆ ਇਦਾਂ ਕਰਕੇ ਗਗਨਦੀਪ ਜੀ ਦੇਹਤ ਹੋ ਗਈ ਕਰੀਬ 2 ਦਿਨ ਹੋ ਜਾਣ ਲੱਗੇ ਆ ਜੀ ਰਿਕਾਲ ਦਾ ਅਧਿਕਾਰੀ ਜਾਂ ਫਿਰ ਕੋਈ ਜਥੇਬੰਦੀਆਂ ਤੁਹਾਡੇ ਕੋਲ ਆਈਆਂ ਜੀ ਨਹੀਂ ਜੀ ਕੋਈ ਨਹੀਂ ਆਇਆ ਅਜੇ ਤੱਕ ਕੀ ਮੰਗ ਕਰਦੇ ਤੁਸੀਂ ਮੰਗ ਸਰਕਾਰ ਕੋ ਇਹੋ ਕਰਦੇ ਆ ਜੀ ਜਿਹੜੀ ਡੈੱਡ ਬੋਡੀ ਆ ਉਹ ਗਗਨਦੀਪ ਸਿੰਘ ਦੀ ਸਰਕਾਰ ਮਾਇਤ ਕਰੇ ਸਾਡੀ ਇੱਥੇ ਲਿਆਉਣ ਤੇ ਉਹ ਜੋ ਉਹ ਬੰਨਾਂ ਮੇਰੀ ਪੀਰਵਾਜਾ ਨਾਲ ਉਹਦਾ ਸੰਸਕਾਰ ਕੀਤਾ ਜਾਵੇ ਜਿਹੜੇ ਨੌਜਵਾਨ ਪੰਜਾਬ ਨੂੰ ਛੱਡ ਕੇ ਵਿਦੇਸ਼ਾਂ ਵਿੱਚ ਜਾ ਰਹੇ ਨੇ ਜੇਕਰ ਸਰਕਾਰਾਂ ਵੱਲੋਂ ਇੱਥੇ ਇਹਨਾਂ ਦੇ ਰੋਜ਼ਗਾਰ ਦਾ ਇੰਤਜ਼ਾਮ ਕੀਤਾ ਜਾਵੇ ਇਸ ਨੂੰ ਪਿਛਾਵੈ ਦੇਖੋ ਜੀ ਜੇ ਜੇ ਇੱਥੇ ਬੱਚਿਆਂ ਨੂੰ ਰੋਜ਼ੀ ਰੋਟੀ ਮਿਲਦੀ ਆ ਤੇ ਫਿਰ ਵਿਦੇਸ਼ ਜਾਣ ਦੀ ਕੀ ਜ਼ਰੂਰਤ ਹੀ ਕੋਈ ਨਹੀਂ ਕੋਲ ਤੇ ਨਾ ਰੋਜ਼ਗਾਰ ਹੋਣ ਕਾਰਨ ਹੀ ਬੱਚੇ ਵਿਦੇਸ਼ ਜਾ ਰਹੇ ਨੇ ਤੇ ਜੀ ਗਗਨਦੀਪ ਸਾਡਾ ਬੱਚਾ ਪਿੰਡ ਕੋਲਨੀ ਸੂਪਤ ਮੰਡੀ ਗੁਰਦਾਸਪੁਰ ਜ਼ਿਲ੍ਹਾ ਬਾਬਾ ਨਾਨਕ ਤਹਿਸੀਲ ਤੋਂ ਜੀ ਬਹੁਤ ਗਰੀਬ ਘਰ ਦਾ ਬੱਚਾ ਏ ਰੋਜ਼ੀ ਰੋਟੀ ਕਮਾਉਣ ਵਾਸਤੇ ਸਾਊਥੀਰ ਵਗਿਆ 7 ਸਵਾ ਸਾਲ ਲੇਰ ਹੋ ਗਿਆ ਇਥੇ ਪਤਨੀ ਇਹ ਤਾਂ ਕੋਈ ਆ ਕੀ ਹੋਇਆ ਮਾਣੇ ਪੂਰਾ ਹੋ ਗਿਆ ਜੀ ਪਰਿਵਾਰ ਬਹੁਤ ਗਰੀਬ ਹੈ ਜੀ ਇਹ ਆਨੇ ਪੀ ਸਰਕਾਰ ਇਹਨਾਂ ਦੀ ਮਰਦ ਕਰੇ ਉਹ ਬੱਚੇ ਦੀ ਡੱਡ ਬੱਡੀ ਇੱਥੇ ਨੰਗੇ ਉਹਦਾ ਰੀਤੀ ਰਿਵਾਜਾਂ ਨਾਲ ਇਥੇ ਸੰਸਕਾਰ ਸਰਕਾਰਾਂ ਵੱਲੋਂ ਕਹਿੰਦਾ ਵੀ ਰੋਜ਼ਗਾਰ ਦਿੱਤਾ ਜਾਂਦਾ ਨੌਜਵਾਨਾਂ ਨੂੰ ਜੇਕਰ ਰੋਜ਼ਗਾਰ ਦਿੱਤਾ ਜਾਵੇ ਸਰਕਾਰਾਂ ਵੱਲੋਂ ਤੇ ਨੌਜਵਾਨਾਂ ਨੂੰ ਕੀ ਲੋੜਿਆ ਤੇ ਇਹਨੂੰ ਕਿਸ ਤਰ੍ਹਾਂ ਦੇਖੋ ਤੁਸੀਂ ਵੇਖੋ ਜੀ ਸਰਕਾਰਾਂ ਇੱਥੇ ਰੋਜੀ ਰੋਟੀ ਦਿੰਦੀਆਂ ਤੇ ਇਹੋ ਜਿਹੇ ਬੱਚਿਆਂ ਨੂੰ ਬਾਹਰ ਜਾਂਦੇ ਕੀ ਲੋੜਿਆ ਇੱਥੇ ਕਮਾ ਕੇ ਰੋਟੀ ਖਾ ਸਕਦੇ ਨੇ ਸੋਹਣਾ ਬੱਚਾ ਜੇ ਲੰਮਾ ਜਵਾਨ ਹੈ ਤੇ ਜਿੰਨਾ ਮਰਜ਼ੀ ਇੱਥੇ ਕੰਮ ਕਰ ਸਕਦਾ ਹੈ ਜੇ ਕੰਮ ਹੁੰਦਾ ਰਹੇ ਪਰ ਇਥੇ ਕੋਈ ਕੰਮ ਵੀ ਨਹੀਂ ਸਰਕਾਰ ਕਰਦੀ ਦਿੰਦੀ ਕੋਈ ਕੰਮ ਤੇ ਕੀ ਕਰਨਾ ਇੱਥੇ ਕੱਲ ਦੀ ਡੈਥ ਹੋਈ ਆ ਕੋਈ ਸਰਕਾਰ ਦਾ ਅਧਿਕਾਰੀ ਜਾਂ ਕੋਈ ਨੁਮਾਇੰਦਾ ਆਇਆ ਜੀ ਕੋਈ ਨਹੀਂ ਤਰੀਕਾ ਦੇਖਿਆ ਕੋਈ ਆਇਆ ਜਾਂ ਨਹੀਂ ਆਇਆ ਪਰ ਮੇਰੇ ਸਾਜ ਦੇ ਇਥੇ ਕੋਈ ਪ੍ਰਸ਼ਾਸਨ ਦਾ ਕੋਈ ਮਤਲਬ ਜੀ ਕੋਈ ਇੱਥੇ ਨਹੀਂ ਪਹੁੰਚਿਆ ਨਾ ਕੋਈ ਕੀ ਮੰਗ ਕਰਦੇ ਸਰਕਾਰ ਤੋਂ ਅਸੀਂ ਤੇ ਇਹ ਸਰਕਾਰ ਕੋ ਮੰਗ ਕਰਦੇ ਆ ਵੀ ਚਲੋ ਇਹਨਾਂ ਦੀ ਮਤ ਕੀਤੀ ਹੈ ਇਹਦੇ ਉਹ ਬੱਚੇ ਦੀ ਡੈੱਡ ਬਾਡੀ ਇੱਥੇ ਆ ਜੇ ਇਹ ਆਪਣੇ ਦੀ ਪੀਰਵਾਜਾਂ ਦਾ ਚਲੋ ਸਸਕਾਰ ਕਰ ਇਹ ਗਗਨਦੀਪ ਸਿੰਘ ਸੀਗਾ ਪਿੰਡ ਕੋਟਲੀ ਸੂਰਤ ਮੱਲੀਆਂ ਤਸੀਲ ਡੇਰਾ ਬੱਬਾ ਨਾਲ ਗੁਰਦਾਸਪੁਰ ਇਹ ਆਪਣੇ ਚੰਗੇ ਭੁੱਖ ਵਾਸਤੇ ਗਿਆ ਸੀਗਾ ਸੌਦੀਆ ਅਰਬ ਵਿਚਾਰਾ ਕਰਜਾ ਚੁੱਕੇ ਇਥੋਂ ਆਪਣਾ ਲੈ ਕੇ ਗਿਆ ਕਰਜਾ ਚੁੱਕੇ ਤੇ ਜਾ ਕੇ ਆਪਣਾ ਚੰਗਾ ਭੁੱਖ ਬਣਾਉਣਾ ਸੀ ਗਿਆ ਸੀਗਾ ਬਟ ਉਹਨੂੰ ਇਹ ਨਹੀਂ ਸੀ ਪਤਾ ਕਿ ਉਹ ਵਾਪਸ ਨਹੀਂ ਆਉਣਾ ਜਦੋਂ ਵਿਚਾਰੇ ਨੂੰ ਨਾਲ ਚ ਮਾਪਿਆਂ ਨੂੰ ਪਤਾ ਲੱਗਾ ਪਹਿਲਾਂ ਇੱਕ ਬ੍ਰਦਰ ਇਹਨਾਂ ਦੀ ਡੈਥ ਹੋ ਗਈ ਸੀਗੀ ਹੁਣ ਦੂਜੇ ਦੀ ਫਿਰ ਡੈਥ ਹੋ ਗਈ ਹੋਈ ਆ ਬਟ ਮਾਪੇ ਵਾਸਤੇ ਬਹੁਤ ਵੱਡਾ ਭਾਰਟਾ ਗਿਆ ਹੋਇਆ ਆ ਅਸੀਂ ਤਾਂ ਹੁਣ ਸਰਕਾਰ ਨੂੰ ਇਹੀ ਬੇਨਤੀ ਕਰਦੇ ਆ ਕਿ ਉਹਨਾਂ ਦੀ ਡੈੱਡ ਬੋਡੀ ਜਲਦੀ ਤੋਂ ਜਲਦੀ ਉਹਨਾਂ ਦੇ ਪਰਿਵਾਰ ਨੂੰ ਲੈ ਕੇ ਦਿੱਤੀ ਜਾਵੇ ਜੋ ਵੀ ਦਾ ਆਖਿਰ ਅਸਮ ਜਿਹੜੀ ਉਹ ਚਾਨੀ ਪੂਰੀ ਕਰ ਸਕਣ ਨਾਲੇ ਦਾ ਚਿਹਰਾ ਦੇਖ ਸਕਿਆ। ਕੱਲ ਦੀ ਡੈਥ ਹੋਈ ਆ ਕੋਈ ਸਰਕਾਰ ਦਾ ਅਧਿਕਾਰੀ ਜਾਂ ਕੋਈ ਪ੍ਰਸ਼ਾਸਨ ਅਧਿਕਾਰੀ ਜਾਂ ਸਰਕਾਰ ਜਾਂ ਕੋਈ ਸੱਥੇ ਬੰਦੀ ਕੋਹਾਂ ਸੀ ਜੀ? ਨਹੀਂ ਜੀ ਅਜੇ ਤੱਕ ਕੋਈ ਨਹੀਂ ਹੋਈ। ਅਸੀਂ ਸਵੇਰ ਵੀ ਦੋ ਤਿੰਨ ਇੰਟਰਵਿਊ ਦਿੱਤੀਆਂ ਹੋਈਆਂ ਤੇ ਸਰਕਾਰ ਦਾ ਕੋਸ਼ਿਸ਼ ਕਰ ਰਹੇ ਹਾਂ ਪਹੁੰਚਣ ਦੀ। ਬਾਕੀ ਅਸੀਂ ਆਪਣੇ ਐਮਐਲਏ ਐਮਐਸ ਸਿੰਘ ਸ਼ਰੀਕਲ ਸੀ ਜੀ ਇਹ ਬੇਨਤੀ ਕਰਦੇ ਹਾਂ ਕਿ ਜੋ ਵੀ ਪ੍ਰਵਾਦ ਦੀ ਮਤ ਹੋ ਸਕੀ ਉਹ ਕੀਤੀ ਜਾਵੇ ਤੇ ਜਲਦੀ ਜਲਦੀ ਡੈੱਡ ਬੋਡੀ ਜਿਹੜੀ ਵਾਪਸ ਲਿਆਉਣ ਦੀ ਕੋਸ਼ਿਸ਼ ਕੀਤੀ ਜਾਵੇ। ਸਰਕਾਰਾਂ ਵੱਲੋਂ ਕਿਆ ਆਂਦਾ ਵੀ ਨਾ ਨੋ ਨੋ ਰਿਜ਼ਲਟ ਦਿੱਤਾ ਜਾ ਰਿਹਾ ਹੈ। ਰੋਜ਼ਗਾਰ ਦਿੱਤਾ ਜਾ ਰਿਹਾ ਕਿ ਜ ਮੁੰਡੇ ਜਿਹੜੇ ਨੌਜਵਾਨ ਸਾਡੇ ਬਾਹਰ ਜਾ ਰਹੇ ਦੇਖੋ ਜੀ ਕੁਝ ਤਾਂ ਰੋਜ਼ਗਾਰ ਮਿਲ ਰਿਹਾ ਪਰ ਜਿਨ੍ਹਾਂ ਨੂੰ ਨਹੀਂ ਮਿਲ ਰਿਹਾ ਉਹਨਾਂ ਨੂੰ ਤਾਂ ਫਿਰ ਬਾਹਰ ਦਾ ਹੀ ਰੁਕਮ ਬਣਾਉਣਾ ਪਊਗਾ